ਨਾਲ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਨੀਲ ਗਰਗ ਜੀ, ਚੇਅਰਮੈਨ ਉਦਯੋਗ ਡਿਪਾਰਟਮੈਂਟ। ਤੁਸੀਂ ਸਾਰੇ ਜਾਣਦੇ ਹੋ ਕਿ ਹਰ ਰੋਜ਼ ਆਮ ਆਦਮੀ ਪਾਰਟੀ ਇਸ ਗੱਲ ਨੂੰ ਲੈ ਕੇ ਤੁਹਾਡੇ ਨਾਲ ਡਾਟਾ ਸ਼ੇਅਰ ਕਰਦੀ ਆ ਕਿ ਯੁੱਧ ਨਸ਼ਿਆਂ ਵਿਰੁੱਧ ਕਿੱਥੇ ਕਿੰਨੀ ਪ੍ਰੋਗਰੈਸ ਪਹੁੰਚ ਗਿਆ, ਕਿੰਨੀ ਜਿਹੜੀ ਆ ਕਾਰਵਾਈ ਉਹਨਾਂ ਲੋਕਾਂ ਤੇ ਹੋਈ ਆ ਜਿਹੜੇ ਮੈਂ ਸਮਝਦਾ ਨਸ਼ਿਆਂ ਦਾ ਕਾਰੋਬਾਰ ਕਰਦੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰੋਂ ਜੋ ਨਸ਼ਿਆਂ ਦਾ ਕੋਹੜ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਨੇ ਪੰਜਾਬ 'ਚ ਲਿਆਂਦਾ ਸੀ, ਜੋ ਨਸ਼ਿਆਂ ਦਾ ਫੈਲਾਅ ਅਕਾਲੀ ਦਲ ਬੀਜੇਪੀ ਦੇ ਸਮੇਂ ਸ਼ੁਰੂ ਹੋਇਆ ਸੀ, ਜਿਹਨੂੰ ਪਾਲ ਪਲੋਸ ਕੇ ਅਕਾਲੀ ਦਲ ਵੱਲੋਂ ਸ਼ੁਰੂ ਕੀਤੇ ਇਸ ਮਾੜੇ ਕੰਮ ਨੂੰ ਕਾਂਗਰਸ ਪਾਰਟੀ ਅੱਗੇ ਲੈ ਕੇ ਗਈ। ਅੱਜ ਆਮ ਆਦਮੀ ਪਾਰਟੀ ਨੇ ਸਹੁੰ ਖਾਧੀ ਆ ਕਿ ਬਿਲਕੁਲ ਇਹਨੂੰ ਜੜ੍ਹ ਤੋਂ ਖਤਮ ਕਰਾਂਗੇ। ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਕਿੰਨੀ ਸ਼ਿੱਦਤ ਦੇ ਨਾਲ, ਕਿੰਨੀ ਮਜ਼ਬੂਤੀ ਦੇ ਨਾਲ ਨਸ਼ਿਆਂ ਨੂੰ ਖਤਮ ਕਰਨ ਲਈ ਪੰਜਾਬ 'ਚ ਕੰਮ ਕਰ ਰਹੀ ਹੈ। ਜੇ ਮੈਂ ਹੁਣ ਤੱਕ ਦੇ ਕੇਸਾਂ ਦੀ ਗੱਲ ਕਰਾਂ, ਹੁਣ ਤੱਕ NDPS act ਦੇ ਅਧੀਨ 2851 ਮੁਕੱਦਮੇ ਜਿਹੜੇ ਉਹ ਪੰਜਾਬ ਦੇ ਵੱਖ-ਵੱਖ ਪੁਲਿਸ ਸਟੇਸ਼ਨਾਂ ਦੇ ਅੰਦਰ ਦਰਜ ਹੋਏ ਨੇਗੇ। ਲਗਭਗ 4765 ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਨਸ਼ਾ ਵੇਚਣ ਦਾ ਕਾਰੋਬਾਰ ਕਰਦੇ ਸੀ। ਉਹਨਾਂ ਨੂੰ ਫੜ ਕੇ ਕਾਨੂੰਨ ਦੇ ਮੁਤਾਬਕ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਔਰ ਹੁਣ ਤੱਕ 55 ਉਹ ਘਰ ਡਿਮੋਲਿਸ਼ ਕੀਤੇ ਗਏ ਨੇ, ਢਾਹੇ ਗਏ ਨੇ, ਜਿਹੜੇ ਨਸ਼ਾ ਵੇਚ ਕੇ ਘਰ ਬਣਾਏ ਗਏ ਸੀ। ਜਿਹੜੀ ਇਲੀਗਲ ਪ੍ਰਾਪਰਟੀ ਜਿਹੜੀ ਆ ਨਸ਼ਾ ਤਸਕਰਾਂ ਵੱਲੋਂ ਪੰਜਾਬ 'ਚ ਨਸ਼ਾ ਵੇਚ ਕੇ ਬਣਾਈ ਗਈ ਸੀ, 55 ਘਰ ਜਿਹੜੇ ਨੇਗੇ ਉਹ ਵੀ ਹੁਣ ਤੱਕ ਉਹ ਗਿਰਾਏ ਗਏ ਨੇ, ਤੋੜੇ ਗਏ ਨੇਗੇ। ਜੇ ਗੱਲ ਕਰੀਏ ਡਰੱਗ ਮਨੀ ਦੀ, ਡਰੱਗ ਮਨੀ ਲਗਭਗ 6 ਕਰੋੜ, 5 ਕਰੋੜ 93 ਲੱਖ 23,725 ਕਰੋੜ ਰੁਪਏ ਜਿਹੜੇ ਨੇਗੇ ਹੁਣ ਤੱਕ ਡਰੱਗ ਮਨੀ ਜਿਹੜੀ ਆ ਉਹ ਪੰਜਾਬ 'ਚ ਰਿਕਵਰ ਹੋਈ ਹੈਗੀ। 5 ਕਰੋੜ 93 ਲੱਖ 23,725 ਇਹ ਡਰੱਗ ਮਨੀ ਜਿਹੜੀ ਆ ਪੰਜਾਬ 'ਚ ਅਸੀਂ ਰਿਕਵਰ ਕੀਤੀ ਆ। ਜੇ ਮੈਂ ਹੈਰੋਇਨ ਦੀ ਗੱਲ ਕਰਾਂ ਤਾਂ 191 ਕੇਜੀ ਕਿਲੋਗ੍ਰਾਮ ਹੈਰੋਇਨ ਜਿਹੜੀ ਆ ਉਹ ਪੰਜਾਬ 'ਚ ਫੜੀ ਗਈ ਆ। ਪਾਪੀ ਹਸਕ, ਜਿਹਨੂੰ ਭੁੱਕੀ ਕਹਿ ਦਿੰਦੇ ਆ, 2670 ਕਿਲੋ ਉਹ ਭੁੱਕੀ ਜਿਹੜੀ ਆ ਉਹ ਵੀ ਪੰਜਾਬ 'ਚ ਫੜੀ ਗਈ ਆ। ਜੇ ਓਪੀਅਮ ਦੀ ਗੱਲ ਕਰੀਏ, ਅਫੀਮ ਦੀ ਗੱਲ ਕਰੀਏ, ਤਾਂ 92 ਕਿਲੋ ਤੋਂ ਉੱਪਰ ਓਪੀਅਮ ਜਿਹੜੀ ਆ ਉਹ ਵੀ ਰਿਕਵਰ ਹੋਈ ਆ। ਇਹ ਮੈਂ ਜਿਹੜਾ ਡਾਟਾ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਅੱਜ ਤੱਕ ਦਾ ਗਾ। ਸੋ ਯੁੱਧ ਨਸ਼ਿਆਂ ਦੇ ਵਿਰੁੱਧ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲਗਾਤਾਰ ਜਾਰੀ ਆ। ਲਗਾਤਾਰ ਪੰਜਾਬ ਦੇ ਬੱਚੇ ਬੱਚੇ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਕਿ ਯੁੱਧ ਦਾ ਕੋਹੜ ਜਿਹੜਾ ਉਹ ਅਸੀਂ ਛੁਡਾ ਕੇ ਹਟਣਾਗਾ। ਯੁੱਧ ਦੇ ਤੌਰ ਦੇ ਉੱਤੇ ਅਸੀਂ ਇਸ ਮੁਹਿੰਮ ਨੂੰ ਲੈ ਰਹੇ ਹਾਂਗੇ। ਔਰ 1 ਅਪ੍ਰੈਲ ਨੂੰ, 2 ਦਿਨ ਪਹਿਲਾਂ 1 ਅਪ੍ਰੈਲ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਲੁਧਿਆਣਾ 'ਚ ਪਹੁੰਚੇ। ਲੁਧਿਆਣਾ 'ਚ ਪਹੁੰਚ ਕੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਸਮੁੱਚੀ ਪਾਰਟੀ ਨੂੰ ਨਾਲ ਲੈ ਕੇ ਆਮ ਆਦਮੀ ਪਾਰਟੀ ਦੇ ਬਲਾਕ ਲੈਵਲ ਤੱਕ, ਸਟੇਟ ਪ੍ਰੈਜ਼ੀਡੈਂਟ ਤੋਂ ਲੈ ਕੇ ਬਲਾਕ ਲੈਵਲ ਤੱਕ ਸਾਰੇ ਅਹੁਦੇਦਾਰਾਂ ਨੂੰ ਜਿਹੜੀ ਆ ਉਹ ਸਹੁੰ ਚੁਕਾਈ, ਨਸ਼ਿਆਂ ਦੇ ਵਿਰੁੱਧ ਸਹੁੰ ਚੁਕਾਈ ਕਿ ਨਾ ਮੈਂ ਆਪ ਨਸ਼ਾ ਕਰੂੰਗਾ, ਨਾ ਕਿਸੇ ਨੂੰ ਕਰਨ ਦੇਵਾਂਗਾ। ਜੇ ਕੋਈ ਮੈਨੂੰ ਵੇਚਦਾ ਫੜਿਆ ਗਿਆ ਜਾਂ ਇਨਫੋਰਮੇਸ਼ਨ ਮਿਲੀ ਤਾਂ ਮੈਂ ਤੁਰੰਤ ਪੰਜਾਬ ਪੁਲਿਸ ਨਾਲ, ਤੁਰੰਤ ਜਿਹੜਾ ਸੰਬੰਧਿਤ ਅਧਿਕਾਰੀਆਂ ਨਾਲ ਸੰਪਰਕ ਕਰੂੰਗਾ। ਇੱਕ ਵੱਡੀ ਮੁਹਿੰਮ ਦਾ ਆਗਾਜ਼ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ 1 ਤਰੀਕ ਨੂੰ ਪੰਜਾਬ 'ਚ ਕੀਤਾ, ਕਿਉਂਕਿ ਹੁਣ ਹਾੜ੍ਹੀ ਦਾ ਸੀਜ਼ਨ ਚੱਲ ਰਿਹਾ ਹੈਗਾ, ਕਟਾਈ ਦਾ ਸੀਜ਼ਨ ਚੱਲ ਰਿਹਾ ਹੈਗਾ। ਨਹੀਂ ਤਾਂ ਇਸ ਮੁਹਿੰਮ ਜਿਹੜੀ ਆ ਅਸੀਂ 1 ਤਰੀਕ ਤੋਂ ਸ਼ੁਰੂ ਕੀਤੀ ਸੀ, ਜੋ ਮੁਹਿੰਮ ਅਰਵਿੰਦ ਕੇਜਰੀਵਾਲ ਜੀ ਨੇ ਸ਼ੁਰੂ ਕੀਤੀ ਆ, ਅਸੀਂ ਇਸ ਮੁਹਿੰਮ ਨੂੰ ਪਿੰਡ ਪਿੰਡ ਦਾ ਹਿੱਸਾ ਬਣਾਵਾਂਗੇ, ਹਰੇਕ ਪਿੰਡ 'ਚ ਲੈ ਕੇ ਜਾਵਾਂਗੇ, ਹਰੇਕ ਮੁਹੱਲੇ 'ਚ ਲੈ ਕੇ ਜਾਵਾਂਗੇ, ਹਰੇਕ ਵਾਰਡ 'ਚ ਲੈ ਕੇ ਜਾਵਾਂਗੇ। ਪਰ ਲੇਕਿਨ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਆਪਾਂ ਇੱਕ ਮਹੀਨਾ ਇਹਨੂੰ ਡੈਫਰ ਕਰਦੇ ਹਾਂ, ਇੱਕ ਮਹੀਨਾ ਮੁਹਿੰਮ ਨੂੰ ਰੋਕਦੇ ਹਾਂ, ਪਰ ਲੇਕਿਨ ਸਿਰਫ ਔਰ ਸਿਰਫ ਪਿੰਡਾਂ 'ਚ, ਪਿੰਡਾਂ ਦੇ ਅੰਦਰ ਜਿਹੜਾ ਜਨ ਸੰਪਰਕ ਦਾ ਮਾਹੌਲ ਆ, ਉਹ ਅਸੀਂ ਇੱਕ ਮਹੀਨੇ ਲਈ ਡੈਫਰ ਕੀਤਾ। ਪਰ ਲੇਕਿਨ ਸ਼ਹਿਰਾਂ ਦੇ ਅੰਦਰ, ਸ਼ਹਿਰੀ ਖੇਤਰਾਂ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਕੱਲ੍ਹ ਜਿਹੜੀ ਆ ਲੁਧਿਆਣਾ 'ਚ ਇੱਕ ਬਹੁਤ ਵੱਡੀ ਰੈਲੀ, ਇੱਕ ਬਹੁਤ ਵੱਡਾ ਜਨ ਸੰਵਾਦ, ਇੱਕ ਬਹੁਤ ਵੱਡੀ ਪ੍ਰੇਰਨਾ ਰੈਲੀ ਜਿਹੜੀ ਆ ਉਹ ਲੁਧਿਆਣਾ 'ਚ ਕੀਤੀ ਔਰ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਐਨਸੀਸੀ ਦੇ ਬੱਚੇ, ਐਨਐਸਐਸ ਦੇ ਬੱਚੇ, ਸਪੋਰਟਸ ਦੇ ਬੱਚੇ, ਹੋਰ ਬਹੁਤ ਸਾਰੇ ਵਿੰਗਾਂ ਦੇ ਬੱਚੇ ਜਿਹੜੇ ਨੇਗੇ, ਉਹਨਾਂ ਨੇ ਇਸ ਰੈਲੀ ਦਾ ਹਿੱਸਾ ਬਣੇ ਔਰ ਸਲੋਗਨ ਲੈ ਕੇ ਸ਼ਹਿਰਾਂ ਦੇ ਅੰਦਰ ਆਕਾਸ਼ ਗੰਜਾਊ ਜਿਹੜੇ ਨਾਅਰੇ ਲੱਗੇ, ਉੱਚੀ ਉੱਚੀ ਬੱਚਿਆਂ ਨੇ ਨਾਅਰੇ ਲਾਏ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ, ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ। ਬਹੁਤ ਵੱਡਾ ਇੱਕ ਸੰਦੇਸ਼ ਸਾਡੇ ਬੱਚਿਆਂ ਨੇ, ਖਾਸ ਕਰਕੇ ਲੁਧਿਆਣੇ ਦੇ ਬੱਚਿਆਂ ਨੇ ਦਿੱਤਾ ਕਿ ਬਿਲਕੁਲ ਅਸੀਂ ਜੰਗ ਜਿਹੜੀ ਹੈ ਲੜਾਂਗੇ ਔਰ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਪੰਜਾਬ ਦੇ ਅੰਦਰ ਨਸ਼ਾ ਖਤਮ ਕਰਾਂਗੇ, ਸਰਕਾਰ ਦਾ ਸਾਥ ਦੇ ਕੇ ਨਸ਼ਾ ਖਤਮ ਕਰਾਂਗੇ। ਇਸ ਮੁਹਿੰਮ ਦਾ ਜਿਹੜਾ ਆਗਾਜ਼ ਆ, ਕੱਲ੍ਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੁਧਿਆਣੇ 'ਚ ਕੀਤਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਇਸ ਮੁਹਿੰਮ ਦਾ ਆਗਾਜ਼ ਸ਼ਹਿਰਾਂ ਤੋਂ ਕਰਤਾ, ਹੁਣ ਅਗਲੇ ਮਹੀਨੇ ਮਈ ਦੇ ਪਹਿਲੇ ਹਫਤੇ, ਮਈ ਦੀ 1 ਤਰੀਕ ਨੂੰ ਪਿੰਡਾਂ ਦੇ ਅੰਦਰੋਂ ਵੀ ਅਸੀਂ ਮੁਹਿੰਮ ਦਾ ਆਗਾਜ਼ ਕਰਾਂਗੇ। ਸਾਡੇ ਸਾਰੇ ਵਿਧਾਇਕ, ਸਾਡੇ ਸਾਰੇ ਪਾਰਟੀ ਦੇ ਆਫਿਸ ਬੀਅਰਰ ਔਰ ਸਿਵਲ ਦੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਔਰ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ, ਆਈਟੀਆਈ ਦੇ ਬੱਚੇ, ਉਹਨਾਂ ਸਾਰਿਆਂ ਨੂੰ ਹਿੱਸਾ ਬਣਾ ਕੇ ਇੱਕ ਜਨ ਅੰਦੋਲਨ।